ਸਤਿ ਸ਼੍ਰੀ ਅਕਾਲ ਜੀ, Simran boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ, ਪ੍ਰਾਈਜ਼ ਓਨਲੀ ਹੈਗਾ 1200 ਰੁਪਈਆ, 1200 ਰੁਪਈਆ, 1200 ਰੁਪਈਆ ਪ੍ਰਾਈਜ਼ ਹੈ ਜੀ। ਸੂਟ ਬਹੁਤ ਸੋਹਣੇ ਹੈ ਜੀ, ਹੈਂਡ ਵਰਕ ਹੋਇਆ ਵਾ ਸੂਟਾਂ ਤੇ, ਬਹੁਤ ਹੀ ਪਿਆਰਾ ਬਾਵਾ ਸ਼ੇਡ ਜਿਹਾ ਸੂਟ ਮਿਲੂਗਾ ਜੀ। ਔਰਗੈਂਜਾ ਦੀ ਸ਼ਰਟ ਹੈ ਜੀ, ਬਹੁਤ ਪਿਆਰੀ, ਨਾਲ ਤੁਹਾਨੂੰ ਟੈਬੀ ਸਿਲਕ ਦੀ ਸਲਵਾਰ ਮਿਲੂਗੀ ਜੀ, ਨਾਲ ਬਹੁਤ ਹੀ ਪਿਆਰਾ ਦੁਪੱਟਾ ਮਿਲੂਗਾ, ਐਨ ਖੁੱਲਾ ਡੁੱਲਾ ਵਰਕ ਵਾਲਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ 1200 ਰੁਪਈਆ। ਕਿਸੇ ਨੂੰ ਵੀ ਐਵੇਂ ਦੇ ਸੂਟਾਂ ਦੀ ਨੀਡ ਹੋਵੇ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ, ਐਨ ਖੁੱਲਾ ਡੁੱਲਾ ਦੁਪੱਟਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1200 ਰੁਪਈਆ। ਇਹਦੇ ਵਿੱਚ ਦੂਜਾ ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ। ਇੱਕ ਇਹ ਕਲਰ ਹੈ ਜੀ, ਇੱਕ ਦੂਜਾ ਕਲਰ ਹੈਗਾ ਜੀ, ਬਹੁਤ ਸੋਹਣਾ ਫਰੋਜ਼ੀ ਕਲਰ, ਬਹੁਤ ਸੋਹਣਾ ਫਰੋਜ਼ੀ ਕਲਰ ਹੈ ਜੀ ਦੂਜਾ। ਬਹੁਤ ਹੀ ਪਿਆਰਾ ਸੂਟ ਹੈ ਜੀ। ਦੇਖੋ ਜੀ, ਹੈਂਡ ਵਰਕ ਹੋਇਆ ਹੋਇਆ, ਅਸੀਂ ਖੁਦ ਵਰਕ ਕਰਾਉਂਦੇ ਹਾਂ ਜੀ, ਕਿਉਂਕਿ ਹਰੇਕ ਬੰਦੇ ਦੀ ਚੁਆਇਸ ਦਾ ਧਿਆਨ ਰੱਖਣਾ ਪੈਂਦਾ ਜੀ, ਰੇਟ ਦਾ ਧਿਆਨ ਰੱਖਣਾ ਪੈਂਦਾ। ਬਹੁਤ ਵਧੀਆ ਔਰਗੈਂਜਾ ਹੈ ਜੀ, ਹੈਂਡ ਵਰਕ ਕਰਵਾਇਆ ਹੈ ਜੀ ਅਸੀਂ। ਤੇ ਦੂਜਾ ਨਾਲ ਟੈਬੀ ਸਿਲਕ ਦੀ ਸਲਵਾਰ ਰੱਖੀ ਹੈ ਜੀ, ਬਹੁਤ ਸੋਹਣੀ। 2.5 ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਦੁਪੱਟਾ ਬਹੁਤ ਹੀ ਪਿਆਰਾ ਹੈ ਜੀ, ਦੁਪੱਟਾ ਬਹੁਤ ਪਿਆਰਾ, ਫਰੋਜ਼ੀ ਕਲਰ ਦਾ ਤੁਹਾਨੂੰ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ ਜੀ ਫਰੋਜ਼ੀ ਕਲਰ। ਇਹਦਾ ਪ੍ਰਾਈਜ਼ ਵੀ ਹੈਗਾ ਜੀ 1200 ਰੁਪਏ, 1200 ਰੁਪਏ ਸੂਟ ਦਾ ਪ੍ਰਾਈਜ਼ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਮਸਟਰਡ ਜਿਹੇ ਕਲਰ ਦਾ ਸੂਟ ਹੈ ਜੀ, ਯੈਲੋ ਜਿਹਾ। ਸੂਟ ਦਾ ਵਰਕ ਚੈੱਕ ਕਰੋ ਜੀ, ਕਿੰਨਾ ਪਿਆਰਾ, ਬਹੁਤ ਸੋਹਣਾ ਵਰਕ ਹੈ ਸੂਟ ਦਾ ਜੀ, ਬਹੁਤ ਹੀ ਪਿਆਰਾ। ਇਹ ਹੋ ਗਿਆ ਜੀ ਗਲੇ ਤੇ ਵਰਕ, ਗਲੇ ਤੇ ਵਰਕ, ਸਲਵਾਰ ਦੇ ਤੁਹਾਨੂੰ ਬਾਟਮ ਤੇ ਵੀ ਵਰਕ ਮਿਲੂਗਾ ਜੀ। ਆਹ ਹੋ ਗਿਆ ਜੀ ਸਲਵਾਰ ਦੀ ਬਾਟਮ ਤੇ ਵਰਕ। ਵਰਕ ਚੈੱਕ ਕਰੋ ਜੀ, ਕਿੰਨਾ ਪਿਆਰਾ ਹੈ ਜੀ। ਬਾਜੂ ਤੇ ਵੀ ਆ ਤੇ ਬਾਟਮ ਤੇ ਵੀ ਆ, ਦੋਨਾਂ ਤੇ ਵਰਕ ਹੈ ਜੀ। ਦੇਖੋ, ਤੁਹਾਨੂੰ ਬਾਜੂ ਤੇ ਵੀ ਵਰਕ ਮਿਲੂਗਾ। ਇਹ ਹੋ ਗਿਆ ਜੀ ਬਾਜੂ ਦਾ ਵਰਕ ਤੇ ਇਹ ਹੋ ਗਿਆ ਬਾਟਮ ਦਾ ਵਰਕ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ 1200 ਰੁਪਈਆ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਸੋਹਣਾ। ਤੇ ਦੁਪੱਟਾ ਚੈੱਕ ਕਰੋ ਜੀ, ਕਿੰਨਾ ਪਿਆਰਾ, ਬਹੁਤ ਸੋਹਣਾ ਤੁਹਾਨੂੰ ਦੁਪੱਟਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1200 ਰੁਪਈਆ। ਸਾਰੇ ਦੁਪੱਟੇ ਦੇ ਆਲੇ ਦੁਆਲੇ ਤੁਹਾਨੂੰ ਕੱਟ ਵਰਕ ਮਿਲੂਗਾ, ਐਦਾਂ ਬੇਲ ਬਣੀ ਹੋਈ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1200 ਰੁਪਏ। ਉਹ ਤੋਂ ਅਗਲਾ ਕਲਰ ਚੈੱਕ ਕਰੋ ਜੀ। ਸਿੰਗਲ ਸਿੰਗਲ ਪੀਸ ਸੀਗੇ ਜੀ, ਤਾਂ ਕਰਕੇ ਅਸੀਂ ਥੋੜੇ ਘੱਟ ਰੇਟ ਦੇ ਕੱਢਤੇ ਜੀ। ਇਹ ਬਹੁਤ ਪਿਆਰਾ ਸੂਟ ਹੈ ਜੀ, ਦੇਖੋ, ਮਸ਼ੀਨੀ ਵਰਕ ਹੋਇਆ ਵਾ ਜੀ ਉੱਪਰ, ਬਹੁਤ ਸੋਹਣਾ ਮਸ਼ੀਨੀ ਵਰਕ ਹੋਇਆ ਵਾ ਜੀ, ਬਹੁਤ ਹੀ ਪਿਆਰਾ। ਇਹ ਬਣੀ ਹੈ ਗਲੇ ਤੇ ਪੱਟੀ ਜੀ, ਬਹੁਤ ਸੋਹਣੀ। ਨਾਲ ਜੀ ਤੁਹਾਨੂੰ 2.5 ਮੀਟਰ ਦੀ ਬਾਟਮ ਮਿਲੂਗੀ ਜੀ, ਬਹੁਤ ਸੋਹਣੀ ਬਾਟਮ ਮਿਲੂਗੀ ਜੀ। ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੂਗਾ ਜੀ, ਪਿਓਰ ਦਾ ਦੁਪੱਟਾ ਹੈ ਜੀ, ਪਿਓਰ ਦਾ ਦੁਪੱਟਾ, ਐਦਾਂ ਕੱਟ ਵਰਕ ਦਾ ਵਰਕ ਹੋਇਆ ਵਾ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਕੱਟ ਵਰਕ ਦਾ ਵਰਕ ਹੋਇਆ ਵਾ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਇਹਦਾ ਪ੍ਰਾਈਸ ਵੀ ਹੈਗਾ ਜੀ 1200 ਰੁਪਏ। ਉਸ ਤੋਂ ਬਾਅਦ ਜੀ ਅਗਲਾ ਕਲਰ ਚੈੱਕ ਕਰੋ ਜੀ। ਸੂਟ ਦੇਖੋ ਜੀ, ਕਰੇਬ ਦਾ ਸੂਟ ਹੈ ਜੀ, ਬਹੁਤ ਪਿਆਰਾ। ਸਾਰਾ ਤੁਹਾਨੂੰ ਹੈਂਡ ਵਰਕ ਮਿਲੂਗਾ, ਆਰੀ ਵਰਕ ਮਿਲੂਗਾ। ਕਲਰ ਬਹੁਤ ਪਿਆਰਾ ਹੈ ਜੀ। ਆਲ ਓਵਰ 5 ਮੀਟਰ ਤੁਹਾਨੂੰ ਕੱਪੜਾ ਮਿਲੂਗਾ ਜੀ। ਬਹੁਤ ਹੀ ਸੋਹਣਾ ਸੂਟ ਹੈ ਜੀ। ਦੁਪੱਟਾ ਚੈੱਕ ਕਰੋ ਜੀ, ਬਹੁਤ ਸੋਹਣਾ ਦੁਪੱਟਾ ਹੈ ਜੀ। ਸੂਟ ਦਾ ਪ੍ਰਾਈਸ ਹੈਗਾ ਜੀ 1200 ਰੁਪਇਆ। ਬਹੁਤ ਹੀ ਪਿਆਰਾ ਸੂਟ ਹੈ ਜੀ, ਓਨਲੀ 1200 ਰੁਪਿਆ ਪ੍ਰਾਈਸ ਹੈ ਜੀ। ਬਹੁਤ ਪਿਆਰੇ ਸੂਟ ਹੈ ਜੀ। ਕਿਸੇ ਨੂੰ ਵੀ ਇਹਨਾਂ ਚੋਂ ਕਿਸੇ ਸੂਟ ਦੀ ਨੀਡ ਹੋਵੇ ਤਾਂ ਸਾਡੇ ਤੋਂ ਬਾਏ ਕਰ ਸਕਦਾ ਹੈ। ਸਿੰਗਲ ਸਿੰਗਲ ਪੀਸ ਹੈ ਜੀ। ਪਲੀਜ਼ ਜਲਦੀ ਸਿਲੈਕਟ ਕਰਕੇ ਫੋਟੋ ਸੈਂਡ ਕਰ ਦਿਓ ਜੀ। ਸੂਟ ਦਾ ਪ੍ਰਾਈਸ ਹੈਗਾ 1200 ਰੁਪਏ ਜੀ। ਸਿੰਗਲ ਪੀਸ ਕਰਕੇ ਜੀ ਪ੍ਰਾਈਸ ਘੱਟ ਰੱਖਿਆ ਹੈ। ਇਹ ਚੈੱਕ ਕਰੋ ਜੀ, ਸ਼ਰਟ ਹੈ ਜੀ। ਇਹ ਕਿਹੜਾ ਸੂਟ ਹੈ ਜੀ?
ਜੋਰਜੱਟ।
ਬਹੁਤ ਓਰੀਜਨਲ ਜਾਰਜੱਟ ਹੈ ਜੀ, ਬਹੁਤ ਪਿਆਰੀ ਲਾਈਟ weight ਜਾਰਜੱਟ ਮਿਲੂਗੀ। ਕਲਰ ਬਹੁਤ ਪਿਆਰਾ ਹੈ ਜੀ। ਨਾਲ ਤੁਹਾਨੂੰ 2.5 ਮੀਟਰ ਦੀ ਬਾਟਮ ਮਿਲੂਗੀ, ਬਹੁਤ ਪਿਆਰੀ, ਬਹੁਤ ਸੋਹਣਾ ਸੂਟ ਹੈ ਜੀ। ਨਾਲ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੁਪੱਟੇ ਸਾਰੇ ਵਿੱਚ ਤੁਹਾਨੂੰ ਐਦਾਂ ਵਰਕ ਮਿਲੂਗਾ ਜੀ। ਬਹੁਤ ਸੋਹਣਾ ਸੂਟ ਹੈ ਜੀ। ਇਹਦਾ ਪ੍ਰਾਈਸ ਵੀ ਹੈਗਾ ਜੀ 1200 ਰੁਪਿਆ। ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਆ। ਦੇਖੋ ਜੀ, ਇਹ ਬੁਟੀਕ ਸਟਾਈਲ ਸੂਟ ਹੈ ਜੀ। ਇਹ ਜਿਵੇਂ ਸਾਡੇ ਕੋਲ ਸਿੰਗਲ ਸਿੰਗਲ ਪੀਸ ਰਹਿ ਜਾਂਦਾ ਹੈ ਜੀ, ਉਹਨੂੰ ਅਸੀਂ ਬਾਅਦ ਚੋਂ ਡਿਸਕਾਊਂਟ 'ਚ ਕੱਢ ਦਿੰਦੇ ਹਾਂ। ਇਹਨਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਾਡੇ ਤੋਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰੋ, ਤੁਸੀਂ ਬਾਏ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਐਦਾਂ ਗੱਲ ਨਹੀਂ ਹੈਗੀ ਜੀ ਵੀ ਕੱਪੜਾ ਨਹੀਂ ਵਧੀਆ। ਬਕਾਇਦਾ ਸਾਡੀ ਕੱਪੜੇ ਦੀ ਦੁਕਾਨ ਵੀ ਰੋਪੜ ਹੈ ਤੇ ਬੁਟੀਕ ਵੀ ਹੈ। ਜੇ ਤੁਸੀਂ ਸਟਿਚ ਕਰਾਉਣਾ ਤਾਂ ਆਪਣਾ ਨਾਪ ਸੈਂਡ ਕਰ ਦਿਓ, ਅਸੀਂ ਤੁਹਾਨੂੰ ਸਟਿਚ ਕਰਕੇ ਵੀ ਭੇਜ ਦੂੰਗੇ ਜੀ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਕਮੈਂਟਾਂ ਵਿੱਚ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। Thank you so much.